ਕਿ ਪੰਜਾਬ ਦੇ ਜੋ ਵਿਦਿਆਰਥੀ ਨੇ ਕਰੀਬ 3000 ਕਰੋੜ ਦੇ ਕਰਜ਼ੇ ਹੇਠਾਂ ਨੇ। ਪੰਜਾਬ ਦੇ ਲੋਕ ਦਿਨੋਂ ਦਿਨ ਕਰਜ਼ਾਈ ਹੁੰਦੇ ਜਾ ਰਹੇ ਨੇ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਲਈ ਦਿਨੋਂ ਦਿਨ ਵੱਧ ਤੋਂ ਵੱਧ ਕਰਜ਼ਾ ਲੈ ਰਹੇ ਨੇ। ਪੜ੍ਹਨ ਦੇ ਲਈ ਬੈਂਕਾਂ ਤੋਂ ਸਟੱਡੀ ਲੋਨ ਲਿਆ ਹੋਇਆ ਹੈ, ਯਾਨੀ ਵਿੱਦਿਅਕ ਲੋਨ, ਸਟੱਡੀ ਲੋਨ ਕਹਿੰਦੇ ਆ ਵਿੱਦਿਅਕ ਲੋਨ ਨੂੰ। 2891.59 ਕਰੋੜ ਦਾ ਕਰਜ਼ਾ ਉਹਨਾਂ ਦੇ ਸਿਰ ਤੇ ਚੜਿਆ ਹੋਇਆ, ਯਾਨੀ ਕਰੀਬ 30,000 ਕਰੋੜ ਦਾ ਕਰਜ਼ਾ। 40,000, ਕਰੀਬ 40,000 ਦੇ ਜੋ ਵਿਦਿਆਰਥੀ ਨੇ, ਇਹਨਾਂ ਤੇ ਕਰੀਬ 3000 ਕਰੋੜ ਦਾ ਕਰਜ਼ਾ ਤੇ ਸਾਰਾ ਸਟੱਡੀ ਲੋਨ ਹੈ ਜੋ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਇਹ ਲੈਂਦੇ ਨੇ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਜੋ ਨੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਤਾਂ ਪੰਜਾਬੀਆਂ ਦੀ ਜੇਕਰ ਗੱਲ ਆਉਂਦੀ ਹੈ, ਸਭ ਤੋਂ ਜ਼ਿਆਦਾ ਪੰਜਾਬੀ ਸਟੂਡੈਂਟਸ ਜੋ ਨੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਚਾਹੇ ਇੰਗਲੈਂਡ ਹੋਵੇ, ਅਮਰੀਕਾ ਹੋਵੇ, ਆਸਟ੍ਰੇਲੀਆ ਹੋਵੇ, canada ਹੋਵੇ, ਤਾਂ ਸਭ ਤੋਂ ਜ਼ਿਆਦਾ ਸਟੂਡੈਂਟ ਵੀਜ਼ੇ ਜੋ ਨੇ ਉਹ ਲਏ ਜਾਂਦੇ ਨੇ ਇਹਨਾਂ ਦੇਸ਼ਾਂ ਦੇ ਵਿੱਚ ਜਾਣ ਦੇ ਲਈ। ਤਾਂ ਇਹ ਜੋ ਸਟੂਡੈਂਟ ਵੀਜ਼ੇ ਨੇ, ਇਹ ਜੋ ਸਟੱਡੀ ਲੋਨ ਲਏ ਜਾਂਦੇ ਨੇ ਇਸ ਦੇ ਵਿੱਚ, ਤਾਂ ਹੁਣ ਅੰਕੜੇ ਸਾਹਮਣੇ ਆਏ ਨੇ ਕਿ ਪੰਜਾਬ ਦੇ ਜੋ ਵਿਦਿਆਰਥੀ ਨੇ ਕਰੀਬ 3000 ਕਰੋੜ ਦੇ ਕਰਜ਼ੇ ਹੇਠਾਂ ਨੇ। ਇਹਨਾਂ ਅੰਕੜਿਆਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਰੀਬ 3000 ਕਰੋੜ ਰੁਪਏ ਦਾ ਕਰਜ਼ਾ ਇਹਨਾਂ ਵਿਦਿਆਰਥੀਆਂ ਦੇ ਸਿਰ ਤੇ ਹੈ, ਪੰਜਾਬ ਦੇ ਵਿਦਿਆਰਥੀਆਂ ਦੇ ਸਿਰ ਤੇ। ਤਾਂ ਪੰਜਾਬ ਦੇ ਲੋਕ ਦਿਨੋਂ ਦਿਨ ਕਰਜ਼ਾਈ ਹੁੰਦੇ ਜਾ ਰਹੇ ਨੇ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਲਈ ਦਿਨੋਂ ਦਿਨ ਵੱਧ ਤੋਂ ਵੱਧ ਕਰਜ਼ਾ ਲੈ ਰਹੇ ਨੇ। ਹੁਣ ਇੱਕ ਰਿਪੋਰਟ ਦੇ ਮੁਤਾਬਕ ਪੰਜਾਬ ਦੇ ਕਰੀਬ 40,000 ਵਿਦਿਆਰਥੀ ਕਰਜ਼ਾਈ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਵਿਦੇਸ਼ ਦੇ ਵਿੱਚ ਪੜ੍ਹਨ ਦੇ ਲਈ ਬੈਂਕਾਂ ਤੋਂ ਸਟੱਡੀ ਲੋਨ ਲਿਆ ਹੋਇਆ ਹੈ, ਯਾਨੀ ਵਿੱਦਿਅਕ ਲੋਨ, ਸਟੱਡੀ ਲੋਨ ਕਹਿੰਦੇ ਆ ਵਿੱਦਿਅਕ ਲੋਨ ਨੂੰ, ਉਹ ਲੋਨ ਲਿਆ ਹੋਇਆ ਇਹਨਾਂ ਨੇ। ਤਾਂ ਸਟੱਡੀ ਵੀਜ਼ੇ ਵਾਲੇ ਇਹ ਜੋ ਵਿਦਿਆਰਥੀ ਨੇ ਕਰੀਬ 3000 ਕਰੋੜ ਰੁਪਏ ਦੇ ਕਰਜ਼ਾਈ ਨੇ। ਸਰਕਾਰੀ ਅਤੇ ਪ੍ਰਾਈਵੇਟ ਬੈਂਕਾਂ ਤੋਂ ਇਲਾਵਾ ਸਹਿਕਾਰੀ ਬੈਂਕਾਂ ਨੇ ਜੋ ਵਿੱਦਿਅਕ ਕਰਜ਼ਾ ਦਿੱਤਾ ਹੋਇਆ ਹੈ, ਉਸ ਦੇ ਮੁਤਾਬਕ ਪੰਜਾਬ ਦੇ 38,877 ਵਿਦਿਆਰਥੀ, ਯਾਨੀ ਕਰੀਬ 40,000 ਵਿਦਿਆਰਥੀਆਂ ਤੇ ਜੋ ਹੈ 2891.59 ਕਰੋੜ ਦਾ ਕਰਜ਼ਾ ਉਹਨਾਂ ਦੇ ਸਿਰ ਤੇ ਚੜਿਆ ਹੋਇਆ, ਯਾਨੀ ਕਰੀਬ 30,000 ਕਰੋੜ ਦਾ ਕਰਜ਼ਾ। ਇਹ ਜੋ ਸਟੱਡੀ ਲੋਨ ਨੇ, ਇਹ ਲੈਣ ਵਾਲੇ ਜ਼ਿਆਦਾਤਰ ਵਿਦਿਆਰਥੀ ਸਟੱਡੀ ਵੀਜ਼ੇ ਤੇ ਵਿਦੇਸ਼ ਜਾਣ ਵਾਲੇ ਹੀ ਨੇ। ਤਾਂ ਸਟੇਟ ਲੈਵਲ ਬੈਂਕਰਜ਼ ਕਮੇਟੀ ਦੇ ਇਹਨਾਂ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਟੱਡੀ ਲੋਨ ਲੈਣ ਵਾਲਿਆਂ ਚੋਂ 13,747 ਲੜਕੀਆਂ ਨੇ। ਇਹਨਾਂ ਦੇ ਵੱਲ 924.18 ਕਰੋੜ ਦਾ ਕਰਜ਼ਾ ਬਕਾਇਆ ਹੈ, ਜਦਕਿ 3896 ਐਸਸੀ ਵਰਗ ਦੇ ਵਿਦਿਆਰਥੀ ਨੇ ਜੋ ਅਜੇ ਤੱਕ 265.45 ਕਰੋੜ ਦਾ ਕਰਜ਼ਾ ਮੋੜ ਨਹੀਂ ਸਕੇ। ਇਹਨਾਂ ਬੈਂਕਾਂ ਨੇ ਚਾਲੂ ਵਿੱਤੀ ਵਰ੍ਹੇ ਦੀ ਦੂਸਰੀ ਤਿਮਾਹੀ ਦੇ ਵਿੱਚ 3855 ਵਿਦਿਆਰਥੀਆਂ ਨੂੰ 475.47 ਕਰੋੜ ਦਾ ਕਰਜ਼ਾ ਦਿੱਤਾ। ਇਹਨਾਂ ਅੰਕੜਿਆਂ ਤੋਂ ਸਾਫ਼ ਪਤਾ ਲੱਗਦਾ ਕਿ ਗਰੀਬ ਮਾਪੇ ਕਿੰਜ ਕਰਜ਼ਾ ਚੁੱਕ ਕੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ ਨੇ। ਤਾਂ ਜੇਕਰ ਕੇਂਦਰੀ ਬੈਂਕਾਂ ਦੀ ਗੱਲ ਕੀਤੀ ਜਾਏ ਤਾਂ ਕੇਂਦਰੀ ਬੈਂਕ ਵੀ ਬਥੇਰੇ ਅਜਿਹੇ ਨੇ ਜੋ ਬੱਚਿਆਂ ਨੂੰ ਸਟੱਡੀ ਲੋਨ ਦੇ ਰਹੇ ਨੇ ਵਿਦੇਸ਼ਾਂ 'ਚ ਪੜ੍ਹਨ ਦੇ ਲਈ। ਕਰੀਬ 23,554 ਬੱਚਿਆਂ ਨੂੰ ਸਟੱਡੀ ਲੋਨ ਇਹਨਾਂ ਸਰਕਾਰੀ ਕੇਂਦਰੀ ਬੈਂਕਾਂ ਨੇ ਦਿੱਤਾ। ਤਾਂ ਬੈਂਕ ਅਧਿਕਾਰੀ ਵੀ ਕਹਿੰਦੇ ਨੇ ਕਿ ਸਟੱਡੀ ਲੋਨ ਲੈਣ ਵਾਲੇ ਕਈ ਡਿਫਾਲਟਰ ਹੋ ਜਾਂਦੇ ਨੇ, ਜਿਸ ਕਰਕੇ ਮਾਪਿਆਂ ਨੂੰ ਵੀ ਦੁੱਖ ਮਿਲਦਾ। ਇਸ ਦੇ ਨਾਲ ਹੀ ਜੇ ਸਟੱਡੀ ਵੀਜ਼ੇ ਦੀ ਔਸਤ ਦੇਖੀਏ ਤਾਂ ਪੰਜਾਬ 'ਚ ਰੋਜ਼ਾਨਾ 250 ਵਿਦਿਆਰਥੀ ਵਿਦੇਸ਼ ਪੜ੍ਹਨ ਜਾ ਰਹੇ ਨੇ। ਤਾਂ ਇੱਕ ਵੱਡਾ ਚਿੰਤਾ ਦਾ ਸਬਬ ਹੈ ਕਿ 40,000, ਕਰੀਬ 40,000 ਦੇ ਜੋ ਵਿਦਿਆਰਥੀ ਨੇ, ਇਹਨਾਂ ਤੇ ਕਰੀਬ 3000 ਕਰੋੜ ਦਾ ਕਰਜ਼ਾ ਤੇ ਸਾਰਾ ਸਟੱਡੀ ਲੋਨ ਹੈ ਜੋ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਇਹ ਲੈਂਦੇ ਨੇ। ਇਸ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਸਿੱਖ ਬੁੱਧੀਜੀਵੀ ਪਿਆਰਾ ਲਾਲ ਗਰਗ, ਡਾਕਟਰ ਪਿਆਰਾ ਲਾਲ ਗਰਗ ਜੁੜੇ ਨੇ। ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਇਸ ਮੁੱਦੇ ਤੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਮੇਰਾ ਪਹਿਲਾ ਸਵਾਲ ਇਹੀ ਹੋਏਗਾ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਪੰਜਾਬੀ ਬੱਚੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਸਟੱਡੀ ਵੀਜ਼ੇ ਵਾਸਤੇ ਲੋਨ ਲੈਂਦੇ ਨੇ, ਤਾਂ ਹੁਣ ਜੋ ਅੰਕੜੇ ਸਾਹਮਣੇ ਆਏ ਨੇ ਉਸ ਦੇ ਮੁਤਾਬਕ ਕਰੀਬ 3000 ਕਰੋੜ ਦਾ ਲੋਨ ਜੋ ਹੈ ਪੰਜਾਬੀ ਸਟੂਡੈਂਟਸ ਦੇ ਸਿਰ ਤੇ ਹੈ, ਤਾਂ ਵੱਡੀ ਜੋ ਪਰੇਸ਼ਾਨੀ ਦਾ ਸਬਬ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਵੀ ਜਿਹੜਾ ਲੋਨ ਹੈ, ਇਹ ਸਾਨੂੰ ਇਹ ਲੱਗਦਾ ਹੈ ਵੀ ਸ਼ਾਇਦ ਬੱਚੇ ਉੱਥੇ ਪੜ੍ਹਨ ਜਾਂਦੇ ਨੇ।
ਜੀ।
ਪੇਸ਼ ਵੀ ਇਦਾਂ ਕਰਿਆ ਗਿਆ, ਬੈਂਕਾਂ ਨੂੰ ਕਿਹਾ ਗਿਆ ਵੀ ਲੋਨ ਦਿਓ ਇਹਨਾਂ ਨੂੰ ਬਾਹਰ। ਉੱਥੇ ਵੀ ਇੰਸਟੀਟਿਊਸ਼ਨ ਇਦਾਂ ਹੀ ਜਿਵੇਂ ਆਪਣੇ ਹੱਟੀਆਂ ਖੁੱਲੀਆਂ ਨੇ, ਉੱਥੇ ਵੀ ਇਸ ਤਰ੍ਹਾਂ ਦੀਆਂ ਕੋਈ ਸਬਸਟੈਂਡਰਡ ਇੰਸਟੀਟਿਊਸ਼ਨ ਹੈਗੀਆਂ ਨੇ।
ਜੀ।
ਪਿੱਛੇ ਰੌਲਾ ਵੀ ਪਿਆ ਸੀ ਕਿ ਕਿਉਂਕਿ ਜਾਂਦੇ ਨੇ ਉੱਥੇ ਬੱਚੇ ਵੀ ਉੱਥੇ ਅਸੀਂ ਐਡਜਸਟ ਹੋਣਾ, ਪੜ੍ਹਾਈ ਪੜੂਈ ਦਾ ਕੋਈ ਕਿਸੇ ਨੇ ਛੋਟੇ ਮੋਟੇ ਡਿਪਲੋਮੇ ਚ ਲੈ ਲਿਆ, ਕਿਸੇ ਸਰਟੀਫਿਕੇਟ ਕੋਰਸ ਚ ਲੈ ਲਿਆ, ਇਹੋ ਜਿਹੇ ਦਾਖਲੇ ਨੇ, ਪੈਸਾ ਬਹੁਤ ਜ਼ਿਆਦਾ ਔਰ canada ਨੂੰ ਆਮਦਨ ਬਹੁਤ ਹੈ ਉਸ ਤੋਂ, ਜਿਹੜੇ ਪ੍ਰਵਾਸੀ ਭਾਰਤੀ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਆਮਦਨ ਹੈ ਤੇ ਖਾਸ ਕਰਕੇ ਪੰਜਾਬ ਦੇ ਸਟੂਡੈਂਟਸ ਤੋਂ। ਸੋ ਇਹ ਜਿਹੜਾ ਪਹਿਲੀ ਗੱਲ ਆਪਾਂ ਜਦ ਕਹਿੰਦੇ ਲੋਨ ਲੈ ਕੇ ਬੈਂਕਾਂ ਚੋਂ ਜਾ ਰਹੇ ਨੇ, ਕਰਜ਼ਾ ਲੈ ਕੇ ਜਾ ਰਹੇ ਨੇ, ਕਰੀਬ 3000 ਕਰੋੜ ਕਰਜ਼ਾ ਹੈ ਤੇ 38,000 ਬੱਚਾ ਹੁਣ ਉੱਥੇ ਮਤਲਬ ਕਰਜ਼ੇ ਦੇ ਹੇਠ ਹੈ, ਜੇ ਟੋਟਲ ਬੱਚੇ ਜਿਹਦੇ ਤੇ ਕਰਜ਼ਾ ਹੈ ਪੰਜਾਬ ਦਾ।
ਜੀ
ਤਾਂ ਇਹਦੇ ਵਿੱਚ ਇਹ ਗੱਲ ਦੇਖਣ ਦੀ ਲੋੜ ਹੈ ਕਿ ਇੱਕ ਤਾਂ ਰੁਜ਼ਗਾਰ ਦੇ ਸਾਧਨ ਨਹੀਂ ਹੈਗੇ ਪੰਜਾਬ 'ਚ, ਤੇ ਜਦ ਅਸੀਂ ਰੁਜ਼ਗਾਰ ਦੇ ਸਾਧਨ ਜਿਹੜੇ ਮਾੜੇ ਮੋਟੇ ਹੈਗੇ ਉਹ ਵੀ ਖਤਮ ਕਰੀ ਜਾਂਦੇ ਹਾਂ, ਅਸੀਂ ਜ਼ਮੀਨਾਂ ਖੋਈ ਜਾਂਦੇ ਵੱਡੇ ਵੱਡੇ ਹਾਈਵੇ ਬਣਾ ਕੇ, ਤੇ ਅਸੀਂ ਵਪਾਰ ਜਿਹੜਾ ਬੰਦ ਕਰੀ ਜਾਂਦੇ ਵੱਡੇ ਵੱਡੇ ਮਾਲ ਬਣਾ ਕੇ, ਅਸੀਂ ਜਿਹੜਾ ਛੋਟਾ ਮੋਟਾ ਆਪੇ ਸਵੈ ਰੁਜ਼ਗਾਰ ਦਾ ਸਾਧਨ ਸੀਗੇ ਇੱਕ ਤਾਂ ਉਹ ਖਤਮ ਕਰੀ ਜਾਂਦੇ ਹਾਂ। ਦੂਜੇ ਅਸੀਂ ਜਿਹੜੇ ਖੇਤੀ 'ਚ ਰੁਜ਼ਗਾਰ ਸੀ ਉਹ ਵੀ ਖਤਮ ਕਰ ਰਹੇ ਹਾਂ। ਤੀਜਾ ਅਸੀਂ ਜਿਹੜਾ ਸਰਕਾਰ ਨੇ ਰੁਜ਼ਗਾਰ ਦੇਣਾ ਸੀ ਉਹ ਵੀ ਖਤਮ ਕਰ ਰਹੇ ਹਾਂ। ਸਰਕਾਰ ਦੇ ਵਿੱਚ 1990 ਦੇ ਵਿੱਚ 4 ਲੱਖ ਸਰਕਾਰੀ ਮੁਲਾਜ਼ਮ ਸੀ, ਹੁਣ ਸਣੇ ਕੱਚੇ ਪੱਕੇ ਸਾਰੇ ਡੇਲੀ ਵੇਜ ਰਲਾ ਕੇ 3 ਲੱਖ ਤੇ 10-12 ਹਜ਼ਾਰ ਨੇ।
ਸੋ ਜੇ ਉਹ 1990 ਦੇ ਮੁਕਾਬਲੇ ਸਰਵਿਸ ਸਾਨੂੰ ਦੁੱਗਣੀਆਂ ਚਾਹੀਦੀਆਂ ਸੀ, ਇਹਦਾ ਮਤਲਬ ਚਾਹੀਦਾ 8 ਲੱਖ ਸੀ, ਹੈਗਾ 3 ਲੱਖ, 3.25 ਲੱਖ। ਪ੍ਰਾਈਵੇਟ ਦੇ ਹਿੱਸਾ ਉਹਦੇ ਚ ਵੱਧ ਰਿਹਾ ਪਰਸੈਂਟੇਜ ਵਾਈਜ਼, ਜੇ ਅਸੀਂ ਮੁਲਾਜ਼ਮਾਂ ਦੀ ਗਿਣਤੀ ਕਰੀਏ, ਕਿਉਂਕਿ ਪ੍ਰਾਈਵੇਟ ਫਰਮਾਂ 'ਚ ਵੀ ਮੁਲਾਜ਼ਮ ਹੈਗੇ ਨਾ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਧੱਕ ਰਹੇ ਹਾਂ ਇੱਕ ਤਾਂ। ਦੂਜੀ ਗੱਲ, ਮੋਟੀ ਜਿਹੀ ਗੱਲ ਇਹ ਕਹਿਣੀ ਹੈ ਵੀ ਜਦ ਅਸੀਂ ਉੱਥੇ ਇੱਥੇ ਪੜ੍ਹਾਈ ਦਾ ਹਾਲ ਵੀ ਮਾੜਾ ਹੈ, ਪੈਸੇ ਬਹੁਤ ਜ਼ਿਆਦਾ ਪ੍ਰਾਈਵੇਟ ਕਾਲਜਾਂ ਦੇ, ਜਿੰਨੇ ਇੰਜੀਨੀਅਰਿੰਗ ਕਾਲਜ ਨੇ, ਡੈਂਟਲ ਕਾਲਜ ਨੇ, ਨਰਸਿੰਗ ਕਾਲਜ ਨੇ, ਕਿਸੇ ਦਾ ਕੁਛ ਐਵੇਂ ਚੰਦ ਨੂੰ ਛੱਡ ਕੇ ਕਿਸੇ ਕੋਲ ਕੋਈ ਪੜ੍ਹਾਈ ਦਾ। ਹੁਣ ਤਾਂ ਮੈਡੀਕਲ ਕਾਲਜ ਵੀ ਇਹੋ ਜਿਹਾ ਬਣ ਗਿਆ, ਚਿੰਤਪੁਰਨੀ ਵਾਲਾ ਕਈ ਵਾਰੀ ਬੰਦ ਹੋ ਚੁੱਕਾ, ਕਈ ਵਾਰੀ ਸ਼ੁਰੂ ਹੋ ਚੁੱਕਾ। ਉਹਨੂੰ ਹਰ ਵਾਰੀ ਸ਼ੁਰੂ ਕਰ ਦਿੰਦੇ ਨੇ, ਫਿਰ ਬੰਦ ਕਰਨੇ ਵੀ ਫਿੱਟ ਨਹੀਂ ਹੈ। ਜੇ ਉਹ ਇੰਨਾ ਫਿੱਟ ਹੀ ਨਹੀਂ, ਫਿਰ ਬਾਰ-ਬਾਰ ਕਿਉਂ ਕਰਦੇ ਨੇ? ਫਿਰ ਬੱਚਿਆਂ ਨੂੰ ਉਦਾਂ ਹੀ ਸ਼ਿਫਟ ਕਰਾ, ਉਹ 2 ਨੰਬਰ ਦੀਆਂ ਡਿਗਰੀਆਂ ਮਿਲਦੀਆਂ। ਸੋ ਇਸ ਕਰਕੇ ਬੱਚੇ ਬਾਹਰ ਜਾਂਦੇ ਨੇ ਰੁਜ਼ਗਾਰ ਵਾਸਤੇ, ਪੜ੍ਹਨ ਵਾਸਤੇ ਕੋਈ ਕੋਈ ਟਾਵਾਂ ਟੱਲਾ ਜਾਂਦਾ। ਬਹੁਤੇ ਬੱਚੇ ਪੰਜਾਬ 'ਚ ਪੜ੍ਹਨ ਵਾਸਤੇ ਨਹੀਂ ਜਾ ਰਹੇ।
ਬਿਲਕੁਲ।
ਤੇ ਉਹ ਰੁਜ਼ਗਾਰ ਵਾਸਤੇ ਹੈ ਕਿ ਉੱਥੇ ਕੁਝ ਰੁਜ਼ਗਾਰ ਤਾਂ ਕੰਮ ਦੇ ਦੌਰਾਨ ਹੀ ਮਿਲ ਜਾਂਦਾ, ਪੜ੍ਹਾਈ ਦੇ ਦੌਰਾਨ, ਜਿਹਨੂੰ ਪੜ੍ਹਾਈ ਕਹਿੰਦੇ ਨੇ ਇਹ। ਕੁਝ ਘੰਟੇ ਅਲਾਊਡ ਨੇ ਉੱਥੇ ਵੀ ਤੁਸੀਂ ਆਪਦਾ ਗੁਜ਼ਾਰਾ ਕਰ ਸਕੋ। ਸੋ ਜਿਹੜਾ ਪਹਿਲਾ ਪੈਸਾ ਲਾਉਣਾ ਸ਼ੁਰੂ 'ਚ, ਉਹ ਪੈਸਾ ਜ਼ਮੀਨ ਵੇਚ ਕੇ, ਬੈਂਕਾਂ 'ਚੋਂ ਕਰਜ਼ਾ ਲੈ ਕੇ ਜਾਂ ਕਿਤੇ ਹੋਰ ਕਰਕੇ ਪਾਉਂਦੇ ਨੇ। ਤੇ ਉਸ ਤੋਂ ਬਾਅਦ ਉੱਥੇ ਉਹ ਰੱਖ ਵੀ ਲੈਂਦੇ ਨੇ। ਹੁਣ canada 'ਚ ਪਿੱਛੇ ਰੌਲਾ ਪਿਆ ਸੀ ਕਿ ਇਹ ਤਾਂ ਇਮੀਗ੍ਰੇਸ਼ਨ ਹੀ ਗਲਤ ਹੈ, ਇਹਨਾਂ ਦਾ ਮੁੱਢਲੀ ਇਮੀਗ੍ਰੇਸ਼ਨ ਦਾ ਉਹ ਸੀਗਾ ਜਿਹੜਾ ਵੀਜ਼ਾ ਉਹੀ ਗਲਤ ਸੀ। ਉਹਨੂੰ ਪੁੱਛੇ ਵੀ canada ਵਾਲਿਆਂ ਨੂੰ, ਅਥਾਰਟੀ ਨੂੰ ਉਦੋਂ ਮੈਂ ਸਵਾਲ ਕਰਿਆ ਸੀ, ਇੱਥੇ ਤਾਂ ਲੋਕ ਤਾਂ ਕਹਿਣ ਲੱਗੇ ਦੇਖੋ ਜੀ ਹੁਣ ਬੱਚੇ ਕਿਵੇਂ ਕਰਨ ਉੱਥੇ ਸਾਡੀ ਕਮਿਊਨਿਟੀ। ਮੇਰਾ ਸਵਾਲ ਉਦੋਂ ਵੀ ਇਹ ਸੀ ਵੀ ਜਿੰਨਾ canada ਵਾਲਿਆਂ ਨੇ ਵੀਜ਼ਾ ਦਿੱਤਾ, ਉਦੋਂ ਨਹੀਂ ਦੇਖਿਆ ਉਹਨਾਂ ਨੇ ਵੀ ਭਾਈ ਉਹ ਇੰਸਟੀਟਿਊਸ਼ਨ ਸਾਡੀ ਠੀਕ ਹੈ ਕਿ ਨਹੀਂ? ਫਿਰ ਉਹਨਾਂ ਨੂੰ ਉੱਥੇ 3-4 ਸਾਲ ਪੜ੍ਹਾਈ ਕਰਾਉਣ ਦੇ ਪੈਸੇ ਲੈਂਦੇ ਰਹੇ, ਉਦੋਂ ਨਹੀਂ ਦੇਖਿਆ ਵੀ ਠੀਕ ਹੈ ਕਿ ਨਹੀਂ? ਫਿਰ ਉਦੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਵੀ ਦਿੱਤੇ, ਪੂਰੀ ਸਟੱਡੀ ਪੂਰੀ ਹੋਣ ਤੋਂ ਬਾਅਦ ਵੀ ਵਰਕ ਪਰਮਿਟ ਦਿੰਦੇ ਨੇ 2-3 ਸਾਲ, ਵੀ ਉਦੋਂ ਨਹੀਂ ਦੇਖਿਆ, ਹੁਣ ਇਹਨਾਂ ਨੂੰ ਯਾਦ ਆਇਆ। ਸੋ ਇਸ ਕਰਕੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਚਿੰਤਾ ਵਿਅਕਤੀ ਇਸ ਕਰਨ ਦੀ ਬਜਾਏ ਕਿ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ 3000 ਕਰੋੜ ਰੁਪਇਆ ਕਿਹੜਾ ਖਾਸ ਕਰਜ਼ਾ ਜੇ ਅਸੀਂ ਦੇਖੀਏ, ਜਿਹੜਾ ਪੰਜਾਬ ਸਰਕਾਰ ਉਹਦੇ ਜੁੰਮੇ 3,47,000 ਕਰੋੜ ਦਾ ਕਰਜ਼ਾ ਹੋਇਆ ਪਿਆ, ਤੇ ਜਿਹੜਾ ਭਾਰਤ ਸਰਕਾਰ ਹੈ ਉਹਦੇ ਜੁੰਮੇ 155 ਲੱਖ ਕਰੋੜ ਦਾ ਕਰਜ਼ਾ। ਸੋ ਇਹ 3000 ਕਰੋੜ ਨੂੰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਪੰਜਾਬ ਦੀ ਬਦਨਾਮੀ ਕਰਨੀ ਕਰਦਾ। ਅਸਲ 'ਚ ਇੱਥੇ ਰੁਜ਼ਗਾਰ ਪੈਦਾ ਕਰੋ। ਇੱਥੇ ਲੋਕਾਂ ਨੂੰ ਡਰ ਹੈ ਜਿਹੜਾ ਵੀ ਬੱਚਾ ਨਸ਼ਿਆਂ 'ਚ ਨਾ ਚਲਾ ਜਾਵੇ, ਬੱਚੇ ਨੂੰ ਅੱਤਵਾਦੀ ਕਹਿ ਕੇ ਨਾ ਮਾਰ ਦੇਣਾ, ਬੱਚੇ ਨੂੰ ਖਾਲਿਸਤਾਨੀ ਕਹਿ ਕੇ ਨਾ ਮਾਰ ਦੇਣਾ, ਬੱਚੇ ਨੂੰ ਗੈਂਗਸਟਰ ਨਾ ਬਣਾ ਦੇਣਾ, ਫਿਰ ਗੈਂਗਸਟਰ ਦੇ ਨਾਂ ਦੇ ਉੱਤੇ ਉਹਨੂੰ ਮਾਰ ਨਾ ਦੇਣਾ, ਉਹਦੀ ਮੂੰਹ ਲੁੱਟ ਕੋਈ ਫਿਰੌਤੀ ਨਾ ਮੰਗਣ ਲੱਗ ਜੇ। ਸੋ ਲੋਕਾਂ ਨੂੰ ਬੜੀ ਵੱਡੀ ਚਿੰਤਾ ਹੈ, ਇੱਥੇ ਇਨਸਿਕਿਉਰਿਟੀ ਬਹੁਤ ਹੋ ਗਈ ਪੰਜਾਬ 'ਚ। ਉਹਦੇ ਜ਼ਿੰਮੇਵਾਰ ਤਾਂ ਸਰਕਾਰ ਹੈ, ਕੇਂਦਰ ਦੀ ਵੀ ਤੇ ਇੱਥੇ ਦੀ। ਸੋ ਇਸ ਕਰਕੇ ਜਦ ਅਸੀਂ ਇੱਥੇ ਸਿਕਿਉਰਿਟੀ ਨਹੀਂ ਪੈਦਾ ਕਰਦੇ, ਜੌਬ ਨਹੀਂ ਪੈਦਾ ਕਰਦੇ, ਚੰਗੀ ਪੜ੍ਹਾਈ ਨਹੀਂ ਕਰਦੇ, ਤਾਂ ਲੋਕਾਂ ਨੂੰ ਅਸੀਂ ਬਾਹਰ ਧੱਕ ਰਹੇ ਹਾਂ ਤੇ ਫਿਰ ਨਾਲ ਅਸੀਂ ਪੰਜਾਬੀ ਨੂੰ ਬਦਨਾਮ ਕਰ ਰਹੇ ਹਾਂ। ਇਹ ਤਾਂ ਮੈਨੂੰ ਇਤਰਾਜ਼ ਹੈ ਕਿ ਅਸੀਂ ਆਪ ਹੀ ਤੁਸੀਂ ਧੱਕ ਰਹੇ ਹੋ ਤੇ ਆਪ ਹੀ ਤੁਸੀਂ ਪੰਜਾਬੀਆਂ ਨੂੰ ਬਦਨਾਮ ਕਰ ਰਹੇ ਹੋ ਕਿ ਇਹ ਤਾਂ ਜੀ ਬਾਹਰ ਭੱਜ ਰਹੇ ਨੇ, ਇਹਨਾਂ ਜਿਵੇਂ ਤਾਂ ਕਰਜ਼ਾ ਜੀ ਹੋਰ ਹੈ। ਕਰਜ਼ਾ ਤਾਂ ਫਿਰ ਅਡਾਨੀ ਜਿਵੇਂ ਜਿਹੜਾ ਕਰਜ਼ਾ ਉਹ ਵੀ ਤਾਂ ਗੱਲ ਕਰਜ਼ਾ ਕਰੋ ਨਾ। ਸੋ ਇਸ ਕਰਕੇ ਮੈਨੂੰ ਕੋਈ ਐਡੇ ਵੱਡੀ ਗੱਲ ਨਹੀਂ ਲੱਗਦੀ। ਵੱਡੀ ਗੱਲ ਇਹ ਹੈ ਕਿ ਪੰਜਾਬ ਨੂੰ ਸੁਧਾਰਨ ਦੀ ਲੋੜ ਹੈ, ਇੱਥੇ ਪ੍ਰਸ਼ਾਸਨ ਠੀਕ ਕਰਨ ਦੀ ਲੋੜ ਹੈ, ਲੋਕਾਂ ਨੂੰ ਸੁਰੱਖਿਅਤ ਜੀਵਨ ਦੇਣ ਦੀ ਲੋੜ ਹੈ। ਲੋਕਾਂ ਨਾਲ ਜਿਹੜੇ ਵਿਤਕਰਾ ਕਰਿਆ ਜਾਂਦਾ ਪੰਜਾਬ ਨਾਲ, ਉਹਨੂੰ ਦੂਰ ਕਰੋਗੇ, ਆਪਣੇ ਆਪ ਹੀ ਪੰਜਾਬ ਰੰਗਲਾ ਪੰਜਾਬ ਬਣੇਗਾ।
ਜੀ ਤੇ ਇੱਕ ਸਵਾਲ ਹੋਰ ਸਾਹਮਣੇ ਆਉਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਬੱਚੇ ਬਾਹਰ ਜਾ ਰਹੇ ਨੇ, ਸਟੱਡੀ ਲੋਨ ਲੈ ਰਹੇ ਨੇ, ਤਾਂ ਜੋ ਸਰਕਾਰੀ ਬੈਂਕ ਨੇ, ਕੇਂਦਰੀ ਸਰਕਾਰੀ ਬੈਂਕ, ਉਹਨਾਂ ਤੋਂ ਵੀ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਕਰੀਬ 23,554 ਬੱਚੇ ਨੇ ਜਿਨ੍ਹਾਂ ਨੇ ਕੇਂਦਰੀ ਦੇ ਸਰਕਾਰੀ ਬੈਂਕਾਂ ਤੋਂ ਲੋਨ ਲਿਆ ਹੈਗਾ। ਤੇ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਉੱਦਾਂ ਕਹਿੰਦੇ ਨੇ ਕਿ ਬੱਚੇ ਜਿਹੜੇ ਨੇ ਉਹਨਾਂ ਨੂੰ ਇੱਥੇ ਰੋਜ਼ਗਾਰ ਮਿਲੇਗਾ, ਪਰ ਜਿਹੜੇ ਸੈਂਟਰ ਗਵਰਨਮੈਂਟ ਦੇ ਸਰਕਾਰੀ ਬੈਂਕ ਨੇ ਉਹਨਾਂ ਤੋਂ ਹੀ ਬੱਚਿਆਂ ਨੂੰ ਫੋਰਨ ਜਾਣ ਦੇ ਲਈ ਲੋਨ ਮਿਲ ਰਿਹਾ, ਤਾਂ ਇਸ ਤੇ ਕੀ ਕਹੋਗੇ?
ਦੇਖੋ, ਲੋਨ ਦੇਣਾ ਇਹਨਾਂ ਦੀ ਸਕੀਮ ਹੈ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ। ਜਦ ਕੋਈ ਬੰਦਾ ਨਾ ਅਸੀਂ ਕੋਈ ਮਾਲ ਵੇਚਣਾ ਹੋਵੇ, ਕੰਪਨੀਆਂ ਵੀ ਜਿਹੜੀਆਂ ਬੈਂਕਾਂ ਨੇ, ਤੁਸੀਂ ਫਰਿੱਜ ਖਰੀਦਣਾ ਹੈ, ਤੁਸੀਂ ਕਾਰ ਖਰੀਦਣੀ ਹੈ, ਉੱਥੇ ਹੀ ਲੋਨ ਹੋ ਜਾਂਦਾ ਮੌਕੇ 'ਤੇ ਹੀ, ਬੈਂਕ 'ਚ ਜਾਣ ਦੀ ਲੋੜ ਹੀ ਨਹੀਂ ਤੁਹਾਨੂੰ, ਉੱਥੇ ਫਾਰਮ ਭਰ ਦਿੰਦੇ ਨੇ। ਉਹ ਕੀ ਹੈ? ਉਹ ਇਹ ਹੈ ਕਿ ਉਹਨਾਂ ਦਾ ਮਾਲ ਵੇਚਣ ਵਾਸਤੇ ਉਹ ਲੋਨ ਖਪਤਕਾਰ ਨੂੰ ਨਹੀਂ ਦਿੱਤਾ ਜਾ ਰਿਹਾ, ਇਸ ਕਰਕੇ ਵੀ ਉਹਨੂੰ ਸਮਾਨ ਦਵਾਉਣਾ, ਅਸੀਂ ਉਹਦੀ ਜੀਵਨ ਨੂੰ ਸੌਖਾ ਕਰਨਾ, ਉਹ ਅਸਲ ਤੇ ਇੰਡਸਟਰੀ ਦਾ ਮਾਲ ਵੇਚਣਾ। ਇਸੇ ਤਰ੍ਹਾਂ ਜਿਹੜੀਆਂ ਬੈਂਕਾਂ ਕੇਂਦਰ ਦੀਆਂ ਕਰਜ਼ਾ ਦੇ ਰਹੀਆਂ ਨੇ, ਉਹ ਕਰਜ਼ਾ ਹੀ ਇਸ ਵਾਸਤੇ ਦੇ ਰਹੀਆਂ ਨੇ ਵੀ ਪੰਜਾਬ ਦੇ ਨੌਜਵਾਨ ਬਾਹਰ ਭੱਜਣ। ਇਹ ਉਹਨਾਂ ਦਾ ਸਪੈਸੀਫਿਕ ਏਮ ਹੈ। ਰੋਜ਼ ਹੀ ਪੰਜਾਬ ਦੀ ਬਦਨਾਮੀ ਅਸੀਂ ਰੋਜ਼ ਕੇਂਦਰ ਸਰਕਾਰ ਕਰ ਰਹੀ ਹੈ, ਅਸੀਂ ਰੋਜ਼ ਹੀ ਸੁਣਦੇ ਹਾਂ ਇਸ ਗੱਲ ਨੂੰ। ਕੋਈ ਇੱਕ ਦਿਨ ਹੋਵੇ ਤਾਂ ਹੈ ਕਿ ਹੁਣ ਅਮਿਤ ਸ਼ਾਹ ਜੀ ਆਏ ਸੀਗੇ ਹੋਮ ਮਿਨਿਸਟਰ, ਤੇ ਉਹ ਪੰਜਾਬ ਦੇ ਮੁੱਦੇ ਤੇ ਗੱਲ ਹੀ ਨਹੀਂ ਕਰਕੇ ਗਏ, ਉਹ ਤਾਂ ਇਹ ਚੰਡੀਗੜ੍ਹ ਨੂੰ ਬਲਕਿ ਵੀ ਚੰਡੀਗੜ੍ਹ ਵੱਖਰੇ ਰਹੋ, ਇਹੋ ਜਿਹੀ ਗੱਲ ਕਰਕੇ ਗਏ ਨੇ। ਸੋ ਚੰਡੀਗੜ੍ਹ ਦੇ ਵਿੱਚ ਵੀ ਚੰਡੀਗੜ੍ਹ ਚ ਆਹ ਕਰਾਂਗੇ, ਆਹ ਕਰਾਂਗੇ, ਦਾ ਮਤਲਬ ਚੰਡੀਗੜ੍ਹ ਹੁਣ ਪੰਜਾਬ ਨੂੰ ਨਹੀਂ ਮਿਲਣਾ। ਸੋ ਇਸ ਗੱਲ ਦੇ ਵਿੱਚੋਂ ਫਿਰ ਇੱਥੋਂ ਬਾਹਰ ਇੱਕ ਹੁੰਦਾ ਪੁਸ਼ ਫੈਕਟਰ, ਆਮ ਤੌਰ ਤੇ ਅਸੀਂ ਮਾਈਗ੍ਰੇਸ਼ਨ 'ਚ ਪੁਸ਼ ਫੈਕਟਰ ਹੁੰਦਾ, ਪੁੱਲ ਫੈਕਟਰ। ਪਹਿਲਾਂ ਬਾਹਰ ਵਿਦੇਸ਼ਾਂ ਦਾ ਪੁੱਲ ਫੈਕਟਰ ਸੀ ਕਿ ਯਾਰ ਉੱਥੇ ਚੰਗਾ ਰੁਜ਼ਗਾਰ ਮਿਲ ਜੂ, ਪੜ੍ਹਾਈ ਚੰਗੀ ਹੋ ਜੂ, ਜੀਵਨ ਚੰਗਾ, ਇਹ ਪੁੱਲ ਫੈਕਟਰ ਸੀ ਉੱਥੇ।
ਉਹ ਬਟ ਉਹ ਹੁਣ ਪੁਸ਼ ਫੈਕਟਰ ਹੋ
ਹੁਣ ਅਸੀਂ ਪੁਸ਼ ਕਰ ਰਹੇ ਹਾਂ, ਉਰੋਂ ਧੱਕਾ ਮਾਰ ਕੇ ਬਾਹਰ ਕੱਢ ਰਹੇ ਹਾਂ ਵੀ ਤੂੰ ਉਰੇ ਨਹੀਂ ਰਹਿ ਸਕਦਾ, ਤੈਨੂੰ ਤਾਂ ਆਹ ਕੁਛ ਹੋਊਗਾ। ਹੁਣ ਅਸੀਂ ਧੱਕਾ ਮਾਰ ਰਹੇ ਹਾਂ, ਸੋ ਸਾਨੂੰ ਧੱਕਾ ਉਹ ਖਤਮ ਕਰਨਾ ਪਊਗਾ। ਪੁੱਲ ਫੈਕਟਰ ਚੱਲਦਾ ਰਹੇਗਾ, ਠੀਕ ਹੈ, ਲੋਕ ਜਾਣਗੇ ਤੇ ਪੜ੍ਹਾਈ ਵੀ ਕਰਨਗੇ, ਪੜ੍ਹਾਈ ਕਰਕੇ ਆ ਵੀ ਸਕਦੇ ਨੇ, ਉੱਥੇ ਵੀ ਰਹਿ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈ ਪਰ ਜਿਹੜਾ ਧੱਕਾ ਮਾਰ ਰਿਹਾ ਪੰਜਾਬ ਚੋਂ, ਉਹ ਕਿਸੇ ਸਪੈਸੀਫਿਕ ਏਮ ਦੇ ਇੱਕ ਲਾਈਨ 'ਚ ਮੈਂ ਕਹਾਂਗਾ, ਇੱਥੇ ਜਿਹੜੇ ਨਾਨ punjabi ਨੇ ਉਹਨਾਂ ਨੂੰ ਵਸਾਇਆ ਜਾ ਰਿਹਾ, ਪੰਜਾਬੀਆਂ ਨੂੰ ਬਾਹਰ ਭੇਜਿਆ ਜਾ ਰਿਹਾ ਤਾਂ ਕਿ ਇੱਥੇ ਨਾਨ ਪੰਜਾਬੀਆਂ ਦੀ ਗਿਣਤੀ ਜਿਹੜੀ ਹੈ ਉਹ ਵਧ ਜੇ।
ਜੀ।
ਔਰ ਉਹ ਮੈਂ ਕੋਈ ਉਹੀ ਨਹੀਂ ਕਰ ਰਿਹਾ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ। ਮੈਨੂੰ ਇੱਕ ਵੱਡੇ ਲੀਡਰ ਨੇ ਸਾਡੇ ਇੱਕ ਡੈਪੂਟੇਸ਼ਨ ਨੂੰ ਕਿਹਾ, ਹੁਣ ਤਾਂ ਜੀ ਅਸੀਂ ਇੱਥੋਂ ਦੀ ਡੈਮੋਗ੍ਰਾਫੀ ਬਦਲਤੀ। ਜਦੋਂ ਡੈਮੋਗ੍ਰਾਫੀ ਬਦਲਣ ਦੀ ਗੱਲ ਕਰਦੇ ਨੇ ਤੇ ਫਿਰ ਸਮਝ ਆ ਜਾਂਦੀ ਹੈ। ਔਰ ਖਾਸ ਕਰਕੇ ਇੱਕ ਖਾਸ ਵਿਚਾਰਧਾਰਾ ਵਾਲੇ ਲੋਕ ਕਹਿੰਦੇ ਅਸੀਂ ਡੈਮੋਗ੍ਰਾਫੀ ਬਦਲਤੀ, ਫਿਰ ਤਾਂ ਪਤਾ ਲੱਗ ਹੀ ਜਾਂਦਾ ਨਾ ਵੀ ਕਿੱਧਰ ਨੂੰ ਜਾ ਰਿਹਾ ਸੀ।
ਬਿਲਕੁਲ ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਪਿਆਰਾ ਲਾਲ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜਨ ਦੇ ਲਈ।
ਸ਼ੁਕਰੀਆ
ਜੀ।